ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ YouTube channel ਤੇ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ subscribe ਕਰ ਜ਼ਰੂਰ ਕਰਕੇ ਜਾਇਓ। ਤੇ ਅੱਜ ਬਹੁਤ ਠੰਡ ਆ, ਮਾੜੇ ਦਿਨ ਹੁਣ ਚੱਕ ਹੋਇਆ, ਧੁੱਪ ਨਿਕਲੀ ਆ ਤੇ ਸਵੇਰ ਦਾ ਤਾਂ ਬਹੁਤ ਬੁਰਾ ਹਾਲ ਸੀਗਾ ਤੇ ਟੱਬਰ ਸਾਰਾ ਬਿਮਾਰ ਪਿਆ, ਸਾਰਾ ਹੀ ਠੰਡ ਲੱਗੀ ਆ ਤੇ ਡਾਕਟਰ ਸਾਹਿਬ ਨੂੰ ਵੀ ਬੁਖਾਰ ਚੜ੍ਹ ਗਿਆ ਤੇ ਸਾਰੇ ਇੱਦਾਂ ਹੀ। ਤੇ ਮੇਰੇ ਵਰਗੀ ਚ ਦੇਖ ਕੇ ਇੱਦਾਂ ਬਿਮਾਰ ਹੋ ਜਾਂਦੀ, ਜਿਹਦਾ ਘਰ ਕੋਈ ਮੈਂਬਰ ਬਿਮਾਰ ਹੋਵੇ ਤਾਂ ਬੰਦਾ ਆਪ ਵੀ ਉਹੋ ਜਿਹਾ ਹੋ ਜਾਂਦਾ। ਤੇ ਗਰਲਾਲ ਨੂੰ ਵੀ ਬੁਖਾਰ ਚੜ੍ਹ ਗਿਆ। ਤੁਹਾਨੂੰ ਪਤਾ ਠੰਡ ਬਹੁਤ ਜ਼ਿਆਦਾ ਹੈ ਤੇ ਧੁੱਪ ਨਿਕਲਦੀ ਨਹੀਂ ਹੈਗੀ ਤੇ ਠੰਡ ਜਿਹੜੀ ਬਿਮਾਰ ਕਰਦੀ ਸਾਰਿਆਂ ਨੂੰ। ਇਹ ਫੱਟੀ ਕਿੱਥੇ ਫੱਟੀ? ਇਹ ਬੰਗੜੇ
ਨਹੀਂ ਨਾ, ਓਏ ਓਏ, ਇਹ ਕੀ ਆ? ਇਹ
ਚਣਿਆਂ ਚਣੇ ਉਬਲਦੇ ਆ। ਨਾਨੀ ਉਰੇ ਆ, ਟੋਪੀ ਲਾ ਲਈ, ਟੋਪੀ ਲਾ ਪੁੱਤ ਸਿਰ ਤੇ, ਛੱਡ ਇਹਨੂੰ। ਇਹ ਚੀਜੀ ਆ ਇਹ ਹੈ? ਚੀਜੀ ਕਿੱਥੇ ਆ? ਚੀਜੀ ਕਿੱਥੇ ਆ? ਅੱਖਾਂ ਆਪਣੇ ਖੋਲ, ਐ ਮੂੰਹ ਕਰ ਇਹਨਾਂ ਨੇ। ਚਾ ਚੀਜੀ ਖਾ ਲਾ, ਚੀਜੀ ਖਾ, ਚੀਜੀ ਖਾ ਲਾ ਵਿੱਚੋਂ। ਹੂੰ ਹੈ ਕਹਿ ਛੱਡ ਦੇ, ਛੱਡ ਦੇ ਕਹਿ। ਹੂੰ ਕਿੱਥੇ ਆਪਾਂ? ਹਾਂਜੀ, ਇੱਥੇ ਡਾਕਟਰ ਸਾਹਿਬ ਰੋਟੀ ਪਾਣੀ ਇਹਨਾਂ ਨੂੰ ਮੈਂ ਖਿਲਾਤਾ ਸੀਗਾ ਅਤੇ ਨਾਲ ਦੇਤੀ ਦਵਾਈ। ਦੇਖੋ ਜੀ, ਟਾਈਮ ਟਾਈਮ ਦੀ ਗੱਲ ਆ, ਜਦੋਂ ਮੈਂ ਬਿਮਾਰ ਹੁੰਦੀ ਹਾਂ ਮੈਨੂੰ ਦਵਾਈ ਦਿੰਦੇ ਆ, ਜਦੋਂ ਮੈਂ ਇਹ ਬਿਮਾਰ ਹੁੰਦੇ ਆ ਤਾਂ ਅੱਜ ਮੈਂ ਦਿੱਤੀ ਇਹਨਾਂ ਨੂੰ ਦਵਾਈ। ਅਤੇ ਰਾਤ ਦੇ ਬਾਰਾਂ ਵਜੇ ਜਿੱਦਾਂ ਕਹਿ ਲਓ ਵੀ ਕਾਂਬੇ ਨਾਲ ਚੜ੍ਹਿਆ ਬੁਖਾਰ ਵੀ, ਬਹੁਤ ਜ਼ਿਆਦਾ ਬੁਖਾਰ ਸੀਗਾ ਅਤੇ ਵੈਸੇ ਹੁਣ ਤਾਂ ਸਹੀ ਆ। ਅਤੇ ਇੱਦਾਂ ਵੀ ਠੰਡ ਕਰਕੇ ਸਾਰੇ ਬਿਮਾਰ, ਅੱਜ ਕੱਲ੍ਹ ਦੁਨੀਆ ਬਹੁਤ ਜ਼ਿਆਦਾ ਬਿਮਾਰ ਆ ਵੀ ਇੱਕ ਠੰਡ ਕਰਕੇ ਧੁੱਪ ਨਹੀਂ ਲੱਗਦੀ ਹੈਗੀ, ਕਿ ਧੁੱਪ ਦੀ ਰੋਸ਼ਨੀ ਵੀ ਬਹੁਤ ਜ਼ਰੂਰੀ ਹੁੰਦੀ ਆ। ਅਤੇ ਦੇਖੋ ਹੁਣ ਦਵਾਈ ਖਾ ਕੇ ਇਹਨਾਂ ਨੂੰ ਨੀਂਦ ਆਈ ਆ। ਅਤੇ ਜੇ ਘਰ ਇੱਦਾਂ ਕੋਈ ਬਿਮਾਰ ਹੋਵੇ ਤਾਂ ਆਪਣਾ ਮਨ ਵੀ ਬਹੁਤ ਜ਼ਿਆਦਾ ਖਰਾਬ ਹੁੰਦਾ ਹੈ, ਵੀ ਚੱਲਦੇ ਫਿਰਦੇ ਵਧੀਆ ਲੱਗਦੇ ਆ, ਕੰਮ ਕਾਰ ਕਰਦੇ ਘਰ ਦੇ, ਹੈ ਨਾ। ਅਤੇ ਚਲੋ ਖੈਰ, ਦੁੱਖ ਸੁੱਖ ਜਿਹੜੇ ਹੁੰਦੇ ਸਰੀਰ ਦੇ ਨਾਲ ਹੀ ਹੁੰਦੇ ਆ ਹੈਗੇ ਆ, ਇਹ ਵੀ ਆਉਣੇ ਆ, ਜੇ ਆਪਾਂ ਸੁੱਖ ਮੰਗਦੇ ਨਾਲ ਦੁੱਖ ਵੀ ਆਉਣਾ। ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ। ਅਤੇ ਦੇਖੋ ਕੋਈ ਨਹੀਂ ਮੇਰੇ ਨਾਲ ਗੱਲਬਾਤ ਕਰਨ ਡੇ ਅਤੇ ਨਾ ਮੈਂ ਕੋਈ ਗੱਲਬਾਤ ਕਰਦੀ ਹਾਂ। ਅਤੇ ਜਦੋਂ ਬੰਦਾ ਬਿਮਾਰ ਹੋਵੇ ਤਾਂ ਫਿਰ ਬੋਲਣ ਨੂੰ ਜੀਅ ਵੀ ਨਹੀਂ ਕਰਦਾ ਹੈਗਾ, ਇਹ ਵੀ ਗੱਲ ਹੈ। ਜਦੋਂ ਆਪਾਂ ਤੰਦਰੁਸਤ ਹੋਈ ਤਾਂ ਫਿਰ ਹੀ ਆਪਾਂ ਗੱਲਾਂ ਬਾਤਾਂ ਕਰੀਦੀਆਂ।
ਅਤੇ ਦੁੱਖ ਤਾਂ ਚਲੋ ਖੈਰ ਸਾਰਿਆਂ 'ਤੇ ਆ ਹੀ ਜਾਂਦੇ ਆ, ਚਲੋ ਆਪ ਹੀ ਆਪਣੇ ਟਾਈਮ ਨਾਲ ਚੱਲ ਜਾਂਦੇ ਆ। ਇਸ ਕਰਕੇ ਹੁਣ ਰੈਸਟ ਕੀ ਕਰਦੇ ਆ ਅਤੇ ਮੈਂ ਕੰਮ ਕਾਰ ਕਰ ਲਵਾਂ। ਹਾਂਜੀ, ਇੱਥੇ ਵੀ ਗਰਲਾਲ ਨੂੰ ਮੈਂ ਰੋਟੀ ਪਾਣੀ ਖਿਲਾ ਕੇ ਅਤੇ ਇਹਨੂੰ ਦਵਾਈ ਖਿਲਾਤੀ ਸੀਗੀ, ਚਲੋ ਸਹੀ ਹੋ ਜੂ ਦਵਾਈ ਖਾ ਕੇ। ਅਤੇ ਦੇਖੋ ਜੀ, ਨਿਆਣੇ ਅੱਜ ਕੱਲ੍ਹ ਨਾ ਅਣਗਹਿਲੀ ਕਰ ਲੈਂਦੇ ਆ ਬੂਟ ਪਾਉਣ ਤੋਂ, ਕੋਟੀ ਪਾਉਣ ਤੋਂ, ਅਤੇ ਸਾਰਾ ਇਹਨਾਂ ਦਾ ਪ੍ਰਬੰਧ ਪਹਿਲਾਂ ਹੀ ਮੈਂ ਮੌਸਮ ਤੋਂ ਕਰਦੀ ਹੁੰਦੀ ਹਾਂ। ਗਰਮੀਆਂ ਵਾਲੇ ਕੱਪੜੇ ਪਹਿਲਾਂ ਲੈ ਦੇਣੇ ਆ ਅਤੇ ਸਿਆਲ ਵਾਲੇ ਵੀ ਆਪ ਭਾਵੇਂ ਬਾਅਦ 'ਚੋਂ ਲੈ ਆਵਾਂ, ਪਹਿਲਾਂ ਨਿਆਣਿਆਂ ਦਾ ਸੋਚਣਾ, ਇਹਨਾਂ ਨੂੰ ਲਿਆ ਕੇ ਦੇਣਾ ਕੱਪੜਾ ਲੀੜਾ, ਅਤੇ ਪਾਉਣੇ ਨਾ ਪਾਉਣੇ ਇਹਨਾਂ ਦੀ ਮਰਜ਼ੀ ਆ। ਅਤੇ ਹੁਣ ਅਣਗਹਿਲੀ ਕਰਕੇ ਇਹਨੂੰ ਵੀ ਥੋੜ੍ਹੀ ਠੰਡ ਲੱਗ ਗਈ ਆ। ਇਹਦੇ ਪਤੰਗ ਚੜਾਈ ਜਾਣਾ, ਕੋਠੇ 'ਤੇ ਘੁੰਮੀ ਫਿਰੀ ਜਾਣਾ ਅਤੇ ਯਾਰਾਂ ਦੋਸਤਾਂ ਦੇ ਨਾਲ, ਅਤੇ ਠੰਡ 'ਚ ਆ ਗਿਆ ਵੀ ਨਾਲ ਹੀ ਖੰਘ ਆ। ਅਤੇ ਜਦੋਂ ਗਲਾ ਖਰਾਬ ਹੁੰਦਾ ਤਾਂ ਨਾਲ ਹੀ ਬੁਖਾਰ ਚੜ੍ਹਦਾ, ਸਾਰਾ ਸਿਸਟਮ ਖਰਾਬ ਹੋ ਜਾਂਦਾ ਆ ਸਰੀਰ ਦਾ। ਅਤੇ ਇਹਨੂੰ ਵੀ ਖੰਘ ਲੱਗੀ ਆ, ਨਾਲ ਜੋਤ ਨੂੰ ਵੀ ਹੈਗੀ ਮਾੜੀ ਮਾੜੀ, ਅਤੇ ਉਹ ਵੀ ਉਹਨੂੰ ਵੀ ਜਾਗ ਲੱਗ ਜਾਂਦਾ। ਇੱਕ ਜਾਣੇ ਨੂੰ ਹੋਵੇ ਘਰ ਤਾਂ ਸਾ। ਹਾਂਜੀ, ਮੈਂ ਹੈ ਨਾ ਚਣੇ ਉਬਾਲ ਲਏ ਸੀਗੇ ਅਤੇ ਉਹ ਉਬਾਲ ਲਏ ਚੁੱਲ੍ਹੇ 'ਤੇ, ਉਹ ਉਬਾਲ ਕੇ ਰੱਖ ਲਏ ਆ ਅਤੇ ਹੁਣ ਤੜਕਾ ਵੀ ਤਿਆਰ ਕਰਕੇ ਰੱਖ ਲਿਆ ਅਤੇ ਹੁਣ ਮੈਂ ਕੁੱਟ ਲੈਣਾ ਇੱਦਾਂ ਹੀ। ਵਿੱਚ ਅਦਰਕ ਪਾ ਕੇ, ਲਸਣ ਪਾ ਕੇ, ਪਿਆਜ਼ ਪਾ ਕੇ, ਹਰੀਆਂ ਮਿਰਚਾਂ ਪਾ ਕੇ ਅਤੇ ਲੂਣ ਮਸਾਲਾ ਵਿੱਚ ਪਾ ਲੈਣਾ ਜਿੰਨਾ ਚਾਹੀਦਾ ਆ, ਅਤੇ ਬਾਕੀ ਲੋੜ ਹੋਊ ਤਾਂ ਬਾਅਦ 'ਚ ਪਾ ਲੈਣਾ ਆ। ਅਤੇ ਇਹ ਜਿੱਦਾਂ ਜਿਹੜੀ ਚਣਿਆਂ ਤਰੀ ਹੁੰਦੀ ਬਹੁਤ ਵਧੀਆ ਹੁੰਦੀ ਆ, ਇਹ ਗਰਮ ਹੁੰਦੀ ਆ ਅਤੇ ਅੱਜ ਕੱਲ੍ਹ ਦੇ ਮੌਸਮ 'ਚ ਖਾਣੀ ਚਾਹੀਦੀ ਆ ਚਣਿਆਂ ਦੀ ਤਰੀ ਆਪਾਂ ਨੂੰ। ਅਤੇ ਹੁਣ ਮੈਂ ਸਾਰੇ ਇਹਦੇ ਤੜਕਾ ਕੁੱਟ ਲੈਣਾ ਆ ਅਤੇ ਫਿਰ ਤੜਕਾ ਲਾਉਂਦੀ ਆ ਬਾਅਦ 'ਚੋਂ। ਹਾਂਜੀ, ਤੜਕਾ ਮੇਰਾ ਕੁੱਟਿਆ ਗਿਆ ਅਤੇ ਮੈਂ ਹੁਣ ਕੁੱਕਰ 'ਚ ਪਾ ਲਿਆ। ਅਤੇ ਹੁਣ ਮੈਂ ਟਮਾਟਰ ਵੀ ਕੱਟ ਰੱਖ ਕੱਟ ਕੇ ਰੱਖ ਲਏ ਆ ਅਤੇ ਵਿੱਚ ਮੈਂ ਕੁੱਟੇ ਨਹੀਂ ਇਹ, ਅਤੇ ਚਲੋ ਕੱਟੇ ਵਧੀਆ ਲੱਗਦੇ ਆ। ਤੁਸੀਂ ਕਹੋਗੇ ਵੀ ਕੁੱਕਰ ਕਾਲਾ ਆ, ਅਤੇ ਕੁੱਕਰ ਸੀਗਾ ਚੁੱਲ੍ਹੇ 'ਤੇ ਪਿਆ, ਅਤੇ ਤਾਂ ਮੈਂ ਵਿੱਚੋਂ ਚਣੇ ਕੱਢ ਕੇ ਅਤੇ ਇੱਦਾਂ ਫਿਰ ਇਹਨੂੰ ਮੈਂ ਤੜਕਾ ਲਾ ਲਿਆ ਅਤੇ ਤੜਕਾ ਮੇਰਾ ਗਿਆ ਭੁੱਜ। ਅਤੇ ਹੁਣ ਮੈਂ ਧਨੀਆ ਜਿਹੜਾ ਹੈਗਾ ਅਤੇ ਉਹ ਵੀ ਕੱਟ ਕੇ ਰੱਖ ਲੈਣਾ ਆ। ਦੇਖੋ ਜੀ, ਔਰਤ ਬਿਨਾਂ ਘਰ ਨਹੀਂ, ਔਰਤ ਬਿਨਾਂ ਰਸੋਈ ਨਹੀਂ ਹੈਗੀ। ਜਦ ਤੱਕ ਆਪ ਹੀ ਅਸੀਂ ਆਪ ਆਪਣਾ ਨਹੀਂ ਰੋਟੀ ਪਾਣੀ ਬਣਾਉਂਦੇ ਕਰਦੇ ਹੈਗੇ, ਜਦ ਉਦੋਂ ਤੱਕ ਆਪਣਾ ਟੱਬਰ ਤੰਦਰੁਸਤ ਨਹੀਂ ਰਹਿ ਸਕਦਾ। ਆਪਣਾ ਕੰਮ ਸਾਨੂੰ ਆਪ ਕਰਨਾ ਚਾਹੀਦਾ। ਜੇ ਆਪਾਂ ਕਿਸੇ ਨੂੰ ਕਹਿੰਦੇ ਹਾਂ ਕੰਮ ਵਾਲੇ, ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਕਰਨਾ ਜਾਂ ਕਿੱਦਾਂ ਆ, ਅਤੇ ਆਪਾਂ ਆਪ ਕੰਮ ਕਰਾਂਗੇ ਪਿਆਰ ਨਾਲ, ਧਿਆਨ ਨਾਲ, ਵੀ ਉਹ ਜਿਹੜਾ ਧਿਆਨ ਪਿਆਰ ਆ ਰੋਟੀ 'ਚ ਆਊਗਾ। ਅਤੇ ਇਹ ਬਹੁਤ ਫਰਕ ਹੁੰਦਾ ਆਪਣੇ ਆਪ ਕੰਮ ਕਰਨ 'ਚ ਅਤੇ ਕੰਮ ਕਰਾਉਣ ਵਿੱਚ। ਅਤੇ ਹੁਣ ਧਨੀਆ ਕੱਢ ਕੇ ਰੱਖ ਲਿਆ। ਧਨੀਆ ਵੀ ਜਦੋਂ ਸਬਜ਼ੀ ਬਣ ਗਈ ਮੇਰੀ ਅਤੇ ਬਾਅਦ 'ਚ ਫਿਰ ਮੈਂ ਧਨੀਆ ਵਿੱਚ ਇਹਦੇ ਪਾ ਦੇਣਾ ਵੀ ਜਾਂ ਤਾਂ ਜੋ ਟੇਸਟ ਵਧੀਆ ਆਵੇ। ਅਤੇ ਮੈਂ ਚਣਿਆਂ ਸਬਜ਼ੀ ਵਿੱਚ ਆਲੂ ਨਹੀਂ ਪਾਏ ਹੈਗੇ, ਆਲੂ ਤੋਂ ਬਗੈਰ ਹੀ ਬਣਾਏ ਆ। ਚਣੇ ਉਬਾਲ ਕੇ ਫਿਰ ਤੜਕਾ ਲਾਓ ਅਤੇ ਬਹੁਤ ਟੇਸਟੀ ਬਣਦੀ ਆ ਸਬਜ਼ੀ ਇਹ ਚਣਿਆਂ ਦੀ ਤਰੀ। ਅਤੇ ਜੇ ਆਲੂ ਪਾ ਲੈਂਦੇ ਹਾਂ, ਉਹ ਟੇਸਟ ਨਹੀਂ ਰਹਿੰਦਾ ਹੈਗਾ, ਟੇਸਟ ਵਧੀਆ ਨਹੀਂ ਲੱਗਦਾ ਹੈਗਾ। ਅਤੇ ਆਲੂਆਂ ਤੋਂ ਬਗੈਰ ਬਹੁਤ ਟੇਸਟ ਬਣਦੀ ਆ, ਬਹੁਤ ਵਧੀਆ ਬਣਦੀ ਆ। ਅਤੇ ਹੁਣ ਮੈਂ ਤੜਕਾ। ਹਾਂਜੀ, ਤੁਹਾਨੂੰ ਸੂਰਜ ਦੇਵਤਾ ਦਿਖਾਈ ਦਿੰਦੇ ਹੋਣਗੇ। ਮਹਾਰਾਜ ਦੀ ਕਿਰਪਾ ਹੋਣ ਲੱਗੀ, ਹੌਲੀ ਹੌਲੀ ਸ਼ੁਰੂਆਤ ਹੋ ਗਈ ਹੈ ਦਿਨ ਦੀ, ਧੁੱਪ ਦੀ, ਇੰਨੇ ਦਿਨਾਂ ਬਾਅਦ।
ਲੱਗਦਾ ਰੱਬ ਨੇ ਮਿਹਰ ਕਰ ਦਿੱਤੀ ਆ, ਹੁਣ ਗਾਂਹ ਵੀ ਉਮੀਦ ਆ ਵੀ ਧੁੱਪਾਂ ਲੱਗਿਆ ਕਰਨਗੀਆਂ। ਅਤੇ ਤਿੰਨ ਕੁ ਸਵਾ ਤਿੰਨ ਦਾ ਟਾਈਮ ਹੋਇਆ ਅਤੇ ਪਹਿਲਾਂ ਦਿਨ ਮਾੜਾ ਜਿਹਾ ਉੱਚਾ ਹੀ ਸੀਗਾ ਅਤੇ ਫਿਰ ਬਾਅਦ 'ਚੋਂ ਹੁਣ ਸੂਰਜ ਦੇਵਤਾ ਦਿਖਾਈ ਦਿੱਤੇ ਆ। ਬਹੁਤ ਬੁਰਾ ਹਾਲ ਆ ਜੀ, ਇੰਨਾ ਕਿ ਰਜਾਈਆਂ 'ਚੋਂ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ, ਇੰਨਾ ਮੰਦਾ ਆ। ਅਤੇ ਜਦੋਂ ਕੰਮ ਦਿਖਦਾ ਆ ਉਹ ਫਿਰ ਉੱਠਣਾ ਪੈਂਦਾ ਵੀ ਹਾਏ ਸਾਡੇ ਆਹ ਵੀ ਕੰਮ ਰਹਿ ਗਿਆ, ਸਾਡੇ ਆਹ ਵੀ ਕੰਮ ਕਰਨੇ ਅਸੀਂ, ਅਤੇ ਉਹ ਉੱਠਣਾ ਪੈਂਦਾ, ਕੰਮ ਕਰਨੇ ਪੈਂਦੇ। ਦੇਖੋ ਸੂਰਜ ਤੁਹਾਨੂੰ ਬੱਦਲਾਂ 'ਚ ਚਮਕਦਾ ਦਿਖਾਈ ਜਾਂਦਾ ਹੋਊਗਾ। ਅਤੇ ਸੂਰਜ ਦੇ ਸੇਕੇ ਨਾਲ ਥੋੜ੍ਹੀ। ਹਾਂਜੀ, ਭਾਂਡੇ ਹੁਣ ਮੈਂ ਕਰ ਲਏ ਸਾਫ਼, ਭਾਂਡੇ ਮੇਰੇ ਹੋ ਗਏ ਸਾਫ਼, ਤਾਂ ਹੁਣ ਮੈਂ ਰੱਖ ਲਈ ਚਾਹ। ਅਤੇ ਚਾਹ ਪਾਣੀ ਉਬਲ ਗਿਆ ਤੇ ਹੁਣ ਵਿੱਚ ਅਦਰਕ ਪਾਉਣਾ ਤੇ ਬਹੁਤ ਟੇਸਟੀ ਚਾਹ ਬਣਨੀ, ਬਹੁਤ ਵਧੀਆ ਬਣਨੀ ਆ। ਤੇ ਵਿੱਚ ਪਾਉਣੀ ਇਹਦੇ ਸੌਂਫ ਜਵੈਣ। ਜਦੋਂ ਕੱਲ੍ਹ ਠੰਡ ਆ ਤੇ ਉਹਦੇ ਉੱਪਰ ਆਪਾਂ ਨੂੰ ਰਿੰਨ ਕੇ ਪੀਣਾ ਚਾਹੀਦਾ ਆ। ਤੇ ਆਹ ਦੇਖੋ ਮੈਂ ਹੁਣ ਗੁੜ ਪਾਉਣ ਲੱਗੀ ਮੈਂ ਚਾਹ ਦੇ ਪਾਣੀ ਦੇ ਮਤਲਬ ਪਾਤਾ ਗੁੜ ਮੈਂ। ਤੇ ਹੁਣ ਮੈਂ ਸੁੱਟੂਗੀ ਇਹ 'ਚ ਸੌਂਫ ਜਵੈਣ ਪਾਉਂਗੀ। ਜਿੱਦਾਂ ਸੌਂਫ ਜਵੈਣ ਤਾਂ ਰਹਿੰਦੇ ਕਿ ਪਿਓਰ ਆਪਣਾ ਜਿਹਾ ਤੇ ਫਿਰ ਖੰਘ ਰੇਸ਼ਾ ਲਈ ਬਹੁਤ ਵਧੀਆ ਰਹਿੰਦਾ ਆ। ਜਿੱਦਾਂ ਪਹਿਲਾਂ ਪੁਰਾਣੇ ਸਮੇਂ 'ਚ ਸਾਡੀਆਂ ਮੰਮੀਆਂ ਸਾਨੂੰ ਬਨਫਸ਼ਾ ਰਹਿੰਦੀ ਦਿੰਦੀਆਂ ਹੁੰਦੀਆਂ ਸੀਗੀਆਂ, ਵੈਸੇ ਹੁਣ ਵੀ ਮਿਲ ਜਾਂਦਾ ਹੋਣਾ, ਦਸ ਕੁ ਰੁਪਏ ਦਾ ਹੁੰਦਾ ਉਹ। ਅਤੇ ਉਹਨਾਂ ਇਹਨੂੰ ਜਿੱਦਾਂ ਕਹਿ ਲਓ ਵੀ ਸਾਹ ਸੌਖਾ ਸੋਹਣਾ ਹੋ ਜਾਂਦਾ ਹੁੰਦਾ ਸੀਗਾ ਵਧੀਆ। ਤਾਂ ਹੁਣ ਮੈਂ ਪੱਤੀ ਪਾ ਦੇਣੀ ਵਿੱਚ ਇਹਦੇ। ਅਤੇ ਜਦੋਂ ਠੀਕ ਨਹੀਂ ਹੋਣਾ ਕਹਿਣਾ ਖਿਚੜੀ ਖਿਚੜੀ ਬਣਾ ਕੇ ਖਾ ਲਓ, ਬੁਖਾਰ ਚੜ੍ਹਨਾ ਫਿਰ ਦਲੀਆ ਬਣਾ ਕੇ ਖਾਣਾ, ਹਲਕਾ ਖਾਣਾ ਖਾਣਾ ਵਧੀਆ। ਅਤੇ ਕਈ ਕਈ ਨੂੰ ਮਤਲਬ ਪਤਾ ਹੁੰਦਾ ਜਦੋਂ ਦਲੀਆ ਮਤਲਬ ਜ਼ਿਆਦਾ ਬਿਮਾਰ ਹੁੰਦੇ ਸੀ ਨਾ ਉਦੋਂ ਖਿਚੜੀ ਦਲੀਆ ਕਹਿਣਾ ਭਾਫ ਲਓ ਇਹਦੀ ਵੀ ਸਹੀ ਹੋ ਜਾਂਦਾ ਹੈ ਨਾ, ਦੁੱਖ ਠੀਕ ਹੋ ਜਾਂਦਾ ਹੈ। ਲਓ ਮੇਰੀ ਚਾਹ ਹੁਣ ਰਿੱਝ ਪੈ ਗਈ ਆ ਤੇ ਮੈਂ ਚਾਹ ਡੈਡੀ ਨੂੰ ਫੜਾਉਣੀ ਆ ਤੇ ਪਾ ਦੇਣੀ ਡੱਬੇ ਵਿੱਚ। ਹਾਂਜੀ, ਚਾਹ ਮੇਰੀ ਬਣ ਗਈ ਆ ਤੇ ਰਿੱਝ ਗਈ ਐ ਨੂੰ। ਤੇ ਹੁਣ ਮੈਂ ਲੱਗੀ ਦੁੱਧ ਪਾਉਣੇ ਤੇ। ਦੇਖੋ ਜੀ ਦੁੱਧ ਜਿਹੜਾ ਮੱਝ ਦਾ ਹੁੰਦਾ ਬੜੀ ਬਰਕਤ ਵਿੱਚ ਇਹਦੇ। ਆ ਸਵੇਰੇ ਟੁੱਟ ਗਈ ਡੋਰੀ ਮੇਰੀ ਵਿਚਾਰੀ, ਦੇਖੋ ਕੀ ਹਾਲ ਬਣ ਗਿਆ ਇਹਦਾ। ਤੇ ਹੁਣ ਨਵੀਂ ਲਿਆਉਂਗੀ ਜਦੋਂ ਜਾਊਂਗੀ ਸ਼ਹਿਰ ਨੂੰ। ਹੁਣ ਮੈਨੂੰ ਕੌਲੀਆਂ ਦਾ ਕੰਮ ਚਲਾਉਣਾ ਪੈਣਾ ਆ। ਤਾਂ ਚਾਹ ਪਾਉਂਗੀ ਡੱਬੇ 'ਚ।
ਦੇਖੋ ਗਰਮੀ, ਸੌਰੀ, ਠੰਡ 'ਚ ਚਾਹ ਬਹੁਤ ਪੀਤੀ ਜਾਂਦੀ ਆ। ਪਹਿਲਾਂ ਮੈਂ ਡੈਡੀ ਨੂੰ ਚਾਹ ਫੜਾ ਕੇ ਆਉਂਦੀ ਆ, ਰੋਟੀ ਪਾਉਂਦੀ ਆ। ਹਾਂਜੀ, ਧੁੱਪ ਸੇਕਣ ਨੂੰ ਬੈਠੀ, ਪਰ ਧੁੱਪ ਇੰਨੀ ਖਾਸ ਲੱਗੀ ਨਹੀਂ ਹੈਗੀ, ਮਾੜਾ ਮੋਟਾ ਚਮਕਾਰਾ ਹੀ ਧੁੱਪ ਦਾ। ਦਿਨ ਅੱਜ ਵੀਰਵਾਰ ਆ ਤੇ ਨਾਲੇ ਹੈਗੀ ਮੱਸਿਆ, ਜੋ ਕਿ ਬਹੁਤ ਪਵਿੱਤਰ ਦਿਨ ਆ ਸਾਡੇ ਲਈ। ਤੇ ਨਾਲੇ ਜਿਹੜੇ ਹਨਾ ਸਾਡੇ ਭੈਣ ਵੀਰ ਸਾਨੂੰ ਫੋਨ ਕਰਕੇ ਕਹਿੰਦੇ, ਦੱਸਦੇ ਆ ਤੁਹਾਡੇ ਬਲੌਗ ਬਹੁਤ ਵਧੀਆ ਹੁੰਦੇ ਆ, ਉਹਨਾਂ ਦਾ ਧੰਨਵਾਦ। ਸਾਡੇ ਬਲੌਗ ਦੇਖਣ ਲਈ ਟਾਈਮ ਕੱਢਦੇ ਆ ਆਪਣਾ, ਉਹ ਇੰਨਾ ਕੀਮਤੀ ਸਮਾਂ ਕੱਢਦੇ ਆ। ਦੇਖੋ ਜਿਹੜੇ ਵਿਦੇਸ਼ ਬੈਠੇ, ਦੂਰ ਬੈਠੇ ਆ ਨਾ, ਉਹਨਾਂ ਦੀ ਰੂਹ ਤਾਂ ਪਿੰਡ ਵਿੱਚ ਹੀ ਹੁੰਦੀ ਆ, ਤੇ ਇਹਨਾਂ ਨੂੰ ਦੂਰ ਬੈਠਿਆਂ ਨੂੰ ਵਧੀਆ ਲੱਗਦਾ ਆ ਦੇਖਣਾ ਸਾਡੇ ਪਿੰਡ ਦੇ। ਚਲੋ ਵਧੀਆ ਆ, ਚਲੋ ਕਿਸੇ ਨੂੰ ਚੀਜ਼ ਚੰਗੀ ਲੱਗਦੀ ਆ, ਕਿਸੇ ਨੂੰ ਨਹੀਂ ਚੰਗੀ ਲੱਗਦੀ, ਆਪਾਂ ਸਾਰਿਆਂ ਨੂੰ ਨਹੀਂ ਖੁਸ਼ ਕਰ ਸਕਦੇ, ਹੈ ਨਾ, ਇਹ ਗੱਲ ਆ। ਤੇ ਹੁਣ ਧੁੰਦ ਵੈਸੇ ਖੇਤਾਂ 'ਚ ਬਾਹਰ ਹੁੰਨੀ ਆ ਤੇ ਧੁੱਪ ਦਾ ਚਮਕਾਰਾ ਮਾੜਾ ਜਿਹਾ ਲੱਗਾ ਆ, ਤੇ ਹੁਣ ਫੇਰ ਹਵਾ ਚੱਲ।
ਬਣਾਉਣਾ ਮੈਂ।
ਕੀ ਕੀ ਇੱਕ ਵਾਰ ਇੱਕ ਵਾਰ ਫੇਰ ਕਹਿ, ਇੱਕ ਵਾਰ ਫੇਰ ਕਹਿ। ਗੱਲ ਸੁਣ ਰੀਤ, ਆ ਭਾ ਕਿੱਥੇ ਆ? ਭਾ ਕਿੱਥੇ ਆ? ਭਾ ਛੱਡ ਦੇ। ਚਲੋ ਕੀ, ਇੱਕ ਵਾਰ ਫੇਰ ਕਹਿ।
ਜੀ ਚੱਲ, ਚੁੱਪ ਚੁੱਪ।
ਆਏ ਆਏ, ਕਹਿ ਛੱਡ ਦੇ। ਨਹੀਂ ਕਹਿ ਹੈ ਛੱਡ ਦੇ। ਮੈਂ ਚੱਲੀ ਬਾਂਟੇ, ਮੈਂ ਚੱਲੀ ਬਾਂਟੇ ਹੁਣ।
ਕਰ ਦੂੰਗਾ।
ਤੂੰ ਨਾਲ ਲੈ ਕੇ ਨੀ ਜਾਣਾ। ਜੀ ਇਹ ਆਏ ਸੀ ਅੱਜ ਮਿਸਤਰੀ ਤੇ ਬਾਥਰੂਮ ਟੋਇਲਟਾਂ ਦਾ, ਜਿੱਦਾਂ ਟੋਇਲਟ ਦਾ ਪੈਸੇ ਲੱਗ ਸੀ, ਪਰ ਦਰਵਾਜ਼ਾ ਪਹਿਲਾਂ ਤੇ ਬਾਥਰੂਮ ਦਾ ਹੁਣ ਫਿੱਟ ਕਰਨ ਡਏ ਆ ਤੇ ਲਾ ਕੇ ਵੀ ਗਏ, ਇਹੀ ਗਏ ਸੀ ਤੇ ਲਾਉਣੇ ਵੀ ਇਹਨਾਂ ਨੇ ਆ। ਤੇ ਜਦੋਂ ਆਪਾਂ ਟਾਇਲ ਲਾਉਣ ਤੋਂ ਪਹਿਲਾਂ ਦਰਵਾਜ਼ੇ ਲਾਉਣੇ ਪੈਂਦੇ ਆ, ਤੇ ਉਹ ਫਿਰ ਲਾਏ ਸੀਗੇ ਤੇ ਹੁਣ ਲਾਉਣ ਆਏ ਆ। ਤੇ ਸਾਡੇ ਪਿੰਡ ਇੱਥੇ ਬਜਾਜ ਪਿੰਡ ਆ, ਬਜਾਜਾਂ, ਉੱਥੋਂ ਆਏ ਮਿਸਤਰੀ ਭਾਜੀ ਹੋਣੀ ਤੇ ਦਰਵਾਜ਼ੇ ਲਾਉਣ ਡਏ ਆ ਤੇ ਫਿੱਟ ਕਰਨ ਡਏ ਆ ਦਰਵਾਜ਼ਿਆਂ ਨੂੰ। ਤੇ ਟਾਈਲਾਂ ਦਾ ਕੰਮ ਖਤਮ ਹੋ ਗਿਆ ਸਾਡਾ ਲਾਉਣ ਦਾ, ਤੇ ਹੁਣ ਇਹ ਦਰਵਾਜ਼ੇ ਲਾਉਂਦੇ ਪਏ ਆ ਤੇ ਵੈਲਡ ਕਰਦੇ ਪਏ ਮੇਰਾ ਖਿਆਲ ਇਹ। ਦੇਖੋ ਨਾਲ ਮਸ਼ੀਨ ਲਿਆਂਦੀ ਆ ਵੈਲਡ ਕਰਨ ਵਾਲੀ।
ਤੇ ਸੈੱਟ ਆ ਮੈਨੂੰ ਲੱਗਦਾ ਪੂਰਾ ਹੀ ਇਹ। ਤੇ ਹੁਣ ਇਹ ਦਰਵਾਜ਼ਾ ਲਾ ਕੇ ਜਾਣਗੇ ਸਹੀ ਕਰਕੇ, ਤੇ ਲੱਗੇ ਪਏ ਆ। ਤੇ ਇਹਨਾਂ ਨੂੰ ਦਿੱਤੀ ਚਾਹ ਬਣਾ ਕੇ, ਤੇ ਠੰਡ ਬੜੀ ਆ, ਚਾਹ ਤੋਂ ਬਗੈਰ ਨਹੀਂ ਕੋਈ ਮਿਸਤਰੀ ਜਾਣ ਦੇਈਦਾ, ਸਾਰਿਆਂ ਨੂੰ ਚਾਹ ਪਿਲਾਈ ਦੀ ਆ। ਹਾਂਜੀ, ਸ਼ਾਮ ਪੈ ਗਈ ਆ ਤੇ ਛੇ ਵੱਜ ਗਏ ਆ, ਤੇ ਦੁੱਧ ਮੈਂ ਹੁਣ ਗਰਮ ਕਰਦੀ ਆ। ਆਹ ਦੇਖੋ, ਦੁੱਧ ਗਰਮ ਹੋਇਆ ਹੋਵੇ ਤਾਂ ਚਲੋ ਟਾਈਮ ਨਾਲ ਵਧੀਆ ਸੋਹਣੀ ਮਲਾਈ ਜਾਂਦੀ ਆ। ਤੇ ਨਾਲੇ ਹੁਣ ਤਾਂ ਦਹੀਂ ਖਾਣਾ ਬੰਦ ਕੀਤਾ, ਪਿੰਨੇ ਕਰਕੇ ਨਹੀਂ ਦਹੀਂ ਖਾਈਦਾ ਹੁੰਦਾ, ਵੀ ਚੰਗਾ ਨਹੀਂ ਹੁੰਦਾ ਹੈਗਾ। ਆਹ ਦੇਖੋ ਮੇਰਾ ਮਸਾਲਾ ਕਿੰਨੇ ਦਿਨ ਹੋ ਗਏ ਵਿਚਾਰੇ ਨੂੰ ਦੇ ਭਿਣਕਦੇ ਨੂੰ, ਸੁੱਕਦਾ ਨੀਗਾ, ਥੋੜ੍ਹਾ ਰਹਿ ਗਿਆ। ਚਲੋ ਮੈਂ ਕੱਢ ਕੇ ਰੱਖ ਲੈਂਦੀ, ਹੋਰ ਵੀ ਕੁੱਟਿਆ ਹੋਵੇ ਤਾਂ ਸਹੀ ਰਹਿੰਦਾ ਆ। ਤੇ ਸਾਡੇ ਕੰਮ ਕਾਰ ਹੁਣ ਨਿਬੜ ਗਏ ਸਾਰੇ ਦਿਨ ਦੇ ਘਰ ਦੇ।
ਕੀ ਆ ਭੈਣ?
ਕੀ ਕਹਿਣਾ ਤੂੰ? ਕੱਲ ਮਿਲਦੇ ਆ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੰਡ ਨਾ ਮੰਨੋ, ਅਹ ਚੱਕੋ ਚੱਕ ਕੇ ਲੈ ਗਿਆ ਨਾ, ਕੁਛ ਨਾ ਕੁਛ ਖਾਣ ਦਾ ਰਹਿੰਦਾ ਇਹਨਾਂ ਨੂੰ। ਜ਼ਿੰਦਗੀ ਜਿੰਦਾਬਾਦ, ਠੰਡ ਨੂੰ ਨਾ ਮੰਨੋ, ਤਗੜੇ ਹੋ ਕੇ ਆਪਣੇ ਘਰ ਦੇ ਕੰਮ ਕਰੋ। ਜ਼ਿੰਦਗੀ ਜਿੰਦਾਬਾਦ, ਹੱਸਦੇ ਰਹੋ, ਵਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।